ਆ ਤੇਰਾ ਹੋਰ ਗੱਲੀਆਂ ਨੇ ਜਿਨ੍ਹਾਂ ਦੀ ਪੰਜਾਬ ਪੱਖੀ ਸੋਚ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹਨਾਂ ਨੂੰ ਇਸ ਪੰਜਾਬ ਡੈਮੋਕ੍ਰੈਟਿਕ ਅਲਾਈਅንስ ਦਾ ਹਿੱਸਾ ਬਣਾਇਆ ਬਣਾਉਣ ਜਾ ਰਹੇ ਹਾਂ ਬਣਾਇਆ ਹੈ ਉਹਨਾਂ ਵਿੱਚ ਵਿਸ਼ੇਸ਼ ਤੌਰ ਤੇ ਕਮਿਊਨਿਸਟ ਪਾਰਟੀ ਆਫ ਇੰਡੀਆ ਸੀਪੀਆਈ ਔਰ ਇਸੇ ਤਰ੍ਹਾਂ ਹੀ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਆਫ ਇੰਡੀਆ ਆਰਐਮਪੀਆਈ ਅੱਜ ਇਹਨਾਂ ਦੋਹਾਂ ਪਾਰਟੀਆਂ ਨੂੰ ਵੀ ਅਸੀਂ ਪੰਜਾਬ ਜਮਹੂਰੀ ਗੱਠਜੋੜ ਵਿੱਚ ਸ਼ਾਮਲ ਕੀਤਾ ਵਾ ਔਰ ਇਹਨਾਂ ਨੇ ਬਹੁਤ ਫਰਾਗਤੀਲੀ ਦਿਖਾਈ ਆ ਇਹਨਾਂ ਨੇ ਪੰਜਾਬ ਦੇ ਹਿੱਤ ਨੂੰ ਪਹਿਲ ਦਿੱਤੀ ਆ ਨਾ ਕਿ ਸੀਟ ਸ਼ੇਰਿੰਗ ਜਾਂ ਲੈ ਦੇ ਦੀ ਰਾਜਨੀਤੀ ਨੂੰ ਕੋਈ ਪਹਿਲ ਨਹੀਂ ਦਿੱਤੀ ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜੀਆਂ ਸਾਡੇ ਨਾਲ ਦੋ ਧਿਰਾਂ ਅਜਰਲੀਆਂ ਨੇ ਉਹਨਾਂ ਦਾ ਸਵਾਗਤ ਵੀ ਕਰਦੇ ਆ ਉਹਨਾਂ ਦਾ ਸ਼ੁਕਰੀਆ ਕਰਦੇ ਆ ਔਰ ਇਸ ਤੋਂ ਪਹਿਲਾਂ ਕਿ ਮੈਂ ਸੀਟ ਸਲਾਨ ਕਰਾਂ ਮੈਨੂੰ ਥੋੜਾ ਜਿਹਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਗੱਠਚੋੜ ਦੇ ਵਿੱਚ ਪਹਿਲਾਂ ਟਕਸਾਲੀ ਅਕਾਲੀ ਦਲ ਵੀ ਦੋ ਜਾਂ ਤਿੰਨ ਮੀਟਿੰਗਾਂ ਉਹਨਾਂ ਨੇ ਸਾਡੇ ਨਾਲ ਕੀਤੀਆਂ ਔਰ ਮੀਟਿੰਗਾਂ ਦਾ سلسلہ جاری ਸੀਗਾ ਲੇਕਿਨ ਇਸ ਮੀਟਿੰਗਾਂ ਦੇ سلسلے ਦੇ ਦੌਰਾਨ ਹੀ ਉਹਨਾਂ ਨੇ ਦੋ ਲੋਕ ਸਭਾ ਦੀਆਂ ਸੀਟਸ ਅ ਯੂਨਿਲੇਟਰਲੀ ਇੱਕ ਤਰਫਾ ਆਪੇ ਐਲਾਨ ਕਰ ਦਿੱਤੀਆਂ ਜਿਹੜਾ ਕਿ ਗੱਠ ਜੋੜ ਦੀ ਮਰਿਆਦਾ ਦੇ ਅਨੁਕੂਲ ਨਹੀਂ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਪਾਰਟੀਆਂ ਦੇ ਨਾਲ ਆਪਣੀ ਗੱਲਬਾਤ ਸ਼ੁਰੂ ਕਰ ਦਿੱਤੀ ਭਾਵਾਂ ਕਿ ਉਹਨਾਂ ਪਾਰਟੀਆਂ ਦੇ ਨਾਲ ਵੀ ਕਿਤੇ ਸਿਰਾ ਨਹੀਂ ਲੱਗਿਆ ਇਸ ਲਈ ਅੱਜ ਵੀ ਸਾਡੀ ਟਕਸਾਲੀ ਅਕਾਲੀ ਦਲ ਨੂੰ ਇਹ ਅਪੀਲ ਆ ਕਿ ਪੰਜਾਬ ਦੇ ਇਸ਼ੂਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੁਸੀਂ ਆਪਣੀਆਂ ਜਿਹੜੀਆਂ ਦੋ ਸੀਟਸ ਯੂਨਿਲੈਟਰਲੀ ਅਨਾਉਂਸ ਕੀਤੀਆਂ ਸੀ ਆਪਣੇ ਕੈਂਡੀਡੇਟਸ ਵਿਦਡਰੋ ਕਰੋ ਔਰ ਪੰਜਾਬ ਦੇ ਹਿੱਤ ਨੂੰ ਮੱਦੇ ਨਜ਼ਰ ਰੱਖਦੇ ਪੰਜਾਬ ਡੈਮੋਕਰੈਟਿਕ ਅਲਾਈਅንስ ਦਾ ਹਿੱਸਾ ਬਣੋ ਔਰ ਪੰਜਾਬ ਦੇ ਮੁੱਦਿਆਂ ਵਾਸਤੇ ਬਾਦਲ ਤੇ ਕੈਪਟਨ ਦੇ ਰਾਜ ਜੋ ਇਹਨਾਂ ਨੇ ਇਸ ਵਕਤ ਪ੍ਰਸ਼ਟਾਚਾਰ ਨਸ਼ੇ ਬੇਰੋਜ਼ਗਾਰੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਤਮ ਹੱਤਿਆ ਵਪਾਰੀਆਂ ਦਾ ਘਾਣ ਇਹ ਸਾਰੇ ਇਸ਼ੂਸ ਜਿਹੜੇ ਅਸੀਂ ਲੈ ਕੇ ਲੋਕਾਂ ਦੀ ਕਚੈਰੀ ਵਿੱਚ ਜਾਵਾਂਗੇ ਉਹਨਾਂ ਦਾ ਨੈਤਿਕ ਫਰਜ਼ ਬਣਦਾ ਕਿ ਅਗਰ ਤੁਸੀਂ ਵਾਕਈ ਪੰਜਾਬ ਦੇ ਹਿਤੈਸ਼ੀ ਹੋ ਤੁਹਾਨੂੰ ਸਾਡਾ ਸਾਥ ਦੇਣਾ ਚਾਹੀਦਾ ਮਹਿਜ਼ ਇੱਕ ਆਦਮੀ ਦੇ ਕਰਕੇ ਇੱਕ ਕੈਂਡੀਡੇਟ ਦੇ ਕਰਕੇ ਸਾਰੇ ਪੰਜਾਬ ਦੇ ਗੱਟ ਜੋੜ ਨੂੰ ਤੋੜਿਆ ਨਹੀਂ ਜਾ ਸਕਦਾ ਸੋ ਅਸੀਂ ਅੱਜ ਸਾਰਿਆਂ ਦਾ ਜਿਹੜੀ ਜਿਹੜਾ ਸਾਡਾ ਕੰਸੈਂਸਸ ਹੋਇਆ ਉਹਨਾਂ ਸੀਟਸ ਬਾਰੇ ਅੱਜ ਅਸੀਂ ਸਾਰੇ ਆਮ ਸਹਿਮਤੀ ਦੇ ਨਾਲ ਪੰਜਾਬ ਦੀਆਂ ਆਗਾਮੀ ਲੋਕ ਸਭਾ ਦੇਸ਼ ਦੀਆਂ ਆਗਾਮੀ ਲੋਕ ਸਭਾ ਸੀਟਾਂ ਦਾ ਜੋ 19 ਮਈ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਲੋਕ ਸਭਾ ਦੇ ਉਮੀਦਵਾਰ ਐਲਾਨਣ ਜਾ ਰਹੇ ਆ। ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜੀ ਜਿਹੜੇ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਇਹ ਪਟਿਆਲਾ ਤੋਂ ਦੁਬਾਰਾ ਚੋਣ ਲੜਨਗੇ। ਔਰ ਮੇਰਾ ਖਿਆਲ ਹੈ ਕਿ ਅਗਰ 500 ਤੱਕ 45 ਐਮਐਲਐ एमपीਆਂ ਦੇ ਵਿੱਚੋਂ ਕੋਈ ਅਕਾਉਂਟੇਬਲ ਤੇ ਟ੍ਰਾਂਸਪੇਰੈਂਟ ਐਮਪੀ ਦਾ ਕੰਮ ਦੇਖਣਾ ਹੋਵੇ ਤਾਂ ਉਹਦੇ ਚ ਡਾਕਟਰ ਧਰਮਵੀਰ ਗਾਂਧੀ ਜੀ ਆਊਟਸਟੈਂਡ ਕਰਦੇ ਨੇ ਸੋ ਇਹਨਾਂ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਈਅንስ ਨੇ ਆਪਣਾ ਉਮੀਦਵਾਰ ਨਾਮਿਨੇਟ ਕੀਤਾ ਹੈ ਇਸੇ ਤਰ੍ਹਾਂ ਹੀ ਜੋ ਪੰਜਾਬ ਦਾ ਇਸ ਵਕਤ ਵਾਤਾਵਰਣ ਦਾ ਸੰਦਰਭ ਹੈ ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਜਦੋ ਜਹਿਦ ਕੀਤੀ ਮਨੁੱਖੀ ਅਧਿਕਾਰਾਂ ਦੀਆਂ ਲੜਾਈਆਂ ਲੜੀਆਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ ਉਸ ਦੇ ਤਹਿਤ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਤੋਂ ਪੰਜਾਬ ਡੈਮੋਕ੍ਰੈਟਿਕ ਅਲਾਈਅንስ ਦਾ ਉਮੀਦਵਾਰ ਐਲਾਨਦੇ ਆ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਨੇ ਖਾਲੜਾ ਮਿਸ਼ਨ ਪਿਛਲੇ ਕਈ ਦਹਾਕਿਆਂ ਤੋਂ ਲੋਕਾਂ ਲਈ ਇਨਸਾਫ਼ ਪਸੰਦੀ ਲਈ ਤੇ ਜੋ ਉਸ ਵਕਤ ਜ਼ੁਲਮ ਟਾਇਆ ਗਿਆ ਜੋ ਫੇਕ ਇਨਕਾਊਂਟਰਸ ਹੋਏ ਉਹ ਸਾਰੀ ਗੱਲ ਦੇ ਖਿਲਾਫ ਉਹਨਾਂ ਨੇ ਅੱਜ ਤੱਕ ਝੰਡਾ ਬੁਲੰਦ ਰੱਖਿਆ ਤੇ ਵੈਸੇ ਵੀ ਲੁਕਾਈ ਦੇ ਕੰਮ ਤੇ ਸਮਾਜਿਕ ਕਮਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਸੇ ਤਰ੍ਹਾਂ ਹੀ ਮਨਵਿੰਦਰ ਸਿੰਘ ਗਿਆਸਪੁਰਾ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਜਾਵਾਂ ਜਿਹੜੇ ਬੀਬੀ ਪਰਮਜੀਤ ਕੌਰ ਖਾਲੜਾ ਨੇ ਉਹ ਪੰਜਾਬ ਇਕਤਾ ਪਾਰਟੀ ਦੇ ਉਮੀਦਵਾਰ ਹੋਣਗੇ ਇਸੇ ਤਰ੍ਹਾਂ ਹੀ ਜਿਹੜਾ ਇਹ ਖਡੂਰ ਸਾਹਿਬ ਦੀ ਸੀਟ ਹੈ ਕਿਉਂਕਿ ਉੱਥੇ ਇੱਕ ਹੇਟਡ ਅ ਅਕਾਲੀ ਦਲ ਨੇ ਉਮੀਦਵਾਰ ਉਤਾਰਿਆ ਵਾ ਸੋ ਸਾਨੂੰ ਪੂਰਨ ਆ ਸਕੇ ਜਿਹੜਾ ਜਿਹੜੇ ਸਹੀ ਪੰਥਕ ਸੋਚ ਵਾਲੇ ਲੋਕ ਨੇ ਉਹ ਇਹਨਾਂ ਲੋਕਾਂ ਨੂੰ ਵੋਟ ਪਾਉਣਗੇ ਜਿਹੜੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਤੱਕ ਜਿਨ੍ਹਾਂ ਦੇ ਨਾਮ ਦੇ ਰਹੇ ਆ ਉਹਨਾਂ ਦੇ ਉਹਨਾਂ ਦੀ ਕੰਟ੍ਰਿਬਿਊਸ਼ਨ ਅਨਲਾਈਕ ਦੋਸ ਪੀਪਲ ਹੂ ਆ ਕ੍ਰਾਈਮਨਲਸ ਇਨ ਪੋਲਿਟਿਕਸ ਵੀ ਹੈਵ ਵੀ ਆਰ ਗੋਇੰ ਟੂ ਅਨਾਉਂਸ ਐਂਡ ਸੈਟ ਅਪ ਕੈਂਡੀਡੇਟਸ ਜਿਨ੍ਹਾਂ ਦਾ ਕੋਈ ਮੀਨਿੰਗਫੁਲ ਕੰਟ੍ਰਿਬਿਊਸ਼ਨ ਹੈ ਟੂ ਦ ਸੋਸਾਇਟੀ ਟੂ ਦ ਸਟੇਟ ਆਫ ਪੰਜਾਬ ਅਗਲਾ ਉਮੀਦਵਾਰ ਜਿਹੜਾ ਕਿ ਲੋਕਨ ਸਾਫ ਪਾਰਟੀ ਦਾ ਹੋਵੇਗਾ ਮਨਵਿੰਦਰ ਸਿੰਘ ਗਿਆਸਪੁਰਾ ਇਹ ਉਹ ਸ਼ਖਸ ਹੈ ਜਿਸ ਨੇ 1984 ਦੇ ਸਿੱਖ ਕਤਲੇਆਮ ਦਾ ਜੋ ਮੈਸੇਕਰ ਹੋਇਆ ਸੀਗਾ ਉਹਦੇ ਚੋਂ ਜੋ ਹਰਿਆਣੇ ਦੇ ਵਿੱਚ ਹੋਂਦ ਹੋਂਦ ਛੱਲੜ ਦਾ ਮੈਸੇਜਰ ਸੀ ਜਿਹੜਾ ਪੂਰੇ ਦਾ ਪੂਰਾ ਪਿੰਡ ਸਾੜ ਦਿੱਤਾ ਗਿਆ ਸੀਗਾ ਕਮਿਊਨਲ ਹੇਟਰੀਟ ਵਿੱਚ ਉਹ ਸ਼ਾਇਦ ਉਹ ਉਹ ਉਸ ਦਾ ਕਦੀ ਖੁਲਾਸਾ ਹੀ ਨਾ ਹੁੰਦਾ ਦੁਨੀਆ ਦੇ ਸਾਹਮਣੇ ਕਦੀ ਉਹ ਪੱਖ ਹੀ ਨਾ ਹੁੰਦਾ ਅਗਰ ਮਨਵਿੰਦਰ ਸਿੰਘ ਗਿਆਸਪੁਰਾ ਤੇ ਉਹਨਾਂ ਦੀ ਨਾਲ ਸਮੂਹ ਟੀਮ ਉਸ ਦੇ ਉੱਤੇ ਜੱਤੋ ਜਹਿਤ ਨਾ ਕਰਦੇ ਉਹਨਾਂ ਨੇ ਬਹੁਤ ਦਲੇਰੀ ਦੇ ਨਾਲ ਉਸ ਵਕਤ 2006 ਦੀ ਗੱਲ ਹੈ ਸਮਵੇਅਰ ਅਰਾਊਂਡ 2006 ਇਸ ਦਾ ਐਕਸਪੋਜ਼ਰ ਕੀਤਾ ਔਰ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ ਹਾਈ ਕੋਰਟ ਤੱਕ ਗਏ 1 ਮੈਨ ਕਮਿਸ਼ਨ ਆਈ ਥਿੰਕ ਪ੍ਰੋਬਬਲੀ ਜਸਟਿਸ ਗਰਗ ਦਾ ਕਮਿਸ਼ਨ ਬਣਾਇਆ ਗਿਆ ਔਰ ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਉੱਤੇ ਕੰਪਨਸੇਸ਼ਨ ਦਵਾਈ ਗਈ ਇੱਕ ਲੋਕ ਨੇ ਜਿਹੜੇ ਪੰਥ ਨੂੰ ਵਰਤਦੇ ਨੇ ਇੱਕ ਲੋਕ ਨੇ ਜਿਹੜੇ ਪੰਥ ਦੇ ਹਿੱਤਾਂ ਦੇ ਵਾਸਤੇ ਆਪਣਾ ਸਭ ਕੁਝ दांव ਤੇ ਲਾ ਦਿੰਦੇ ਹੀ ਵਾਸ ਡੂਇੰਗ ਅ ਵੈਰੀ ਗੁੱਡ ਜੌਬ ਵਿਦ ਅ ਮਲਟੀਨੇਸ਼ਨਲ ਕੰਪਨੀ ਇਨ ਗੁਰਗਾਉ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਆਪਣੀ ਨੌਕਰੀ ਗਵਾਉਣੀ ਪਈ ਪਰ ਉਹ ਪਿੱਛੇ ਨਹੀਂ ਹਟਿਆ ਔਰ ਉਹਦੀ ਬਦੌਲਤ ਅੱਜ ਹੌਂਦ ਚੱਲਰ ਜਿਹੜਾ ਹਰਿਆਣੇ ਦੇ ਵਿੱਚ ਜੋ ਕਟਨਾਕ੍ਰਮ ਹੋਇਆ ਉਹਦੇ ਵਿੱਚ ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ ਔਰ ਬਹੁਤ ਸਾਰੇ ਵੱਡੇ ਪੱਦਰ ਤੇ ਮੁਆਵਜ਼ਾ ਮਿਲਿਆ ਇਸੇ ਤਰ੍ਹਾਂ ਹੀ ਸਾਡੀ ਆਪਣੀ ਪਾਰਟੀ ਮਾਸ ਪੰਜਾਬ ਇਕਤਾ ਪਾਰਟੀ ਦੇ ਮਾਸ ਬਲਦੇਵ ਸਿੰਘ ਜੀ ਜਿੱਤੋਂ ਇਹ ਸਾਡੇ ਫਰੀਦਕੋਟ ਰਿਜ਼ਰਵ ਕੰਸਟਿਟੈਂਸੀ ਤੋਂ ਕੈਂਡੀਡੇਟ ਹੋਣਗੇ ਮਨਮਿੰਦਰ ਸਿੰਘ ਯਾਸਪੁਰਾ ਫਤਿਹਗੜ ਰਿਜ਼ਰਵ ਕੰਸਟਿਟੈਂਸੀ ਸੌਰੀ ਮਨਮਿੰਦਰ ਸਿੰਘ ਯਾਸਪੁਰਾ ਲੋਕਨ ਸਾਭ ਪਾਰਟੀ ਦੇ ਕੈਂਡੀਡੇਟ ਹੋਣਗੇ ਹੋਣਗੇ ਗੱਟ ਚੋੜ ਦੇ ਨਾਲ ਸਾਰੇ ਫਤਿਹਗੜ ਰਿਜ਼ਰਵ ਕੰਸਟਿਟੂਐਂਸੀ ਤੋਂ ਕੈਂਡੀਡੇਟ ਹੋਣਗੇ ਮਾਸਟਰ ਬਲਦੇਵ ਸਿੰਘ ਜਿੱਤੋ ਜਿਹੜੇ ਕਿ ਸਿਟਿੰਗ ਐਮ.ਐਲ.ਏ ਨੇ ਜਿਨ੍ਹਾਂ ਨੇ ਬਹਾਦਰੀ ਦਿਖਾਉਂਦੇ ਹੋਏ ਜਿਹੜੇ ਲੋਕ ਅਖੋਤੀ ਇਨਕਲਾਬੀ ਸੀ ਜਿਨ੍ਹਾਂ ਨੇ ਪੰਜਾਬ ਦੇ ਨਸ਼ੇ ਦੇ ਤਸਕਰਾਂ ਤੇ ਮਾਫੀਆ ਤੋਂ ਗੋਡੇ ਟੇਕ ਕੇ ਮਾਫੀ ਮੰਗੀ ਔਰ ਆਪਣੇ ਸਾਰੀ ਆਈਡੀਓਲੋਜੀ ਨੂੰ ਛਿੱਕੇ ਦੇ ਟੰਗ ਦਿੱਤਾ ਪਾਪ ਮੇਰਾ ਅਰਵਿੰਦ ਕੇਜਰੀਵਾਲ ਐਂਡ ਪਾਰਟੀ ਉਹਨਾਂ ਦੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਆਪਣੀ ਸੀਟ ਦੀ ਪ੍ਰਵਾਹ ਨਾ ਕਰਦਿਆਂ ਹੋયા ਆਪਣੇ ਸੂਬੇ ਦੀ ਪ੍ਰਵਾਹ ਕਰਦਿਆਂ ਹੋયા ਉਹਨਾਂ ਨੇ ਪੰਜਾਬ ਇਕਤਾ ਪਾਰਟੀ ਦਾ ਸਾਥ ਦਿੱਤਾ ਉਹ ਸਾਡੇ ਉਮੀਦਵਾਰ ਫਰੀਦਕੋਟ ਰਿਜ਼ਰਵ ਕਨਸਟਿਟੂਐਂਸੀ ਤੋਂ ਹੋਣਗੇ। ਬਹੁਜਨ ਸਮਾਜ ਪਾਰਟੀ ਨੂੰ 3 ਅ ਲੋਕ ਸਭਾ ਦੀਆਂ ਸੀਟਸ ਅਲੋਕੇਟ ਹੋਈਆਂ ਅੰਡਰ ਦਿਸ ਅਲਾਈਅੰਸ। ਉਹਨਾਂ ਤਿੰਨ ਸੀਟਾਂ ਦੇ ਵਿੱਚ ਅ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਆ ਵਿਕਲਮ ਸਿੰਘ ਸੋਢੀ ਜਿਹੜੇ ਕਿ आनंदपुर साहिब ਦੇ ਵਸਿੰਦੇ ਨੇ ਔਰ ਸਾਡੇ ਨੈਸ਼ਨਲ ਲੈਵਲ ਦੇ ਪੋਲੋ ਪਲੇਅਰ रह ਚੁੱਕੇ ਨੇ ਹੀ ਇਸ ਹੈ ਹੀ ਹੈ ਡਨ ਲੋਟ ਆਫ ਗੁੱਡ ਸੋਸ਼ਲ ਵਰਕ ਇਨ दैट ਏਰੀਆ ਔਰ ਉਹ ਸਾਡੇ ਪਹੁੰਚਤ ਸਮਾਜ پارٹی ਦੇ ਉਮੀਦਵਾਰ ਹੋਣਗੇ ਆਨੰਦਪੁਰ ਸਾਹਿਬ ਤੋਂ ਸਿਮਿਲਰਲੀ ਚੌਧਰੀ ਖੁਸ਼ੀराम ਜੀ ਜਿਹੜੇ ਕਿ ਰਿਟਾਇਰਡ ਆਈਐਸ ਆਫਸਰ ਨੇ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਵਜੋਂ ਸਰਵ ਵੀ ਕੀਤਾ ਔਰ ਵੈਸੇ ਵੀ ਹੋਰ ਬਹੁਤ ਸਾਰੇ ਅ ਅਹੁਦਿਆਂ ਦੇ ਵਿਰਾਜਮਾਨ ਰਹੇ ਕਿ ਆਪਣੇ ਸੂਬੇ ਦੀ ਸੇਵਾ ਵੀ ਕੀਤੀ ਉਹ ਬਹੁਜਨ ਸਮਾਜ ਪਾਰਟੀ ਵੱਲੋਂ ਖੁਸ਼ਾਲਪੁਰ ਰਿਜ਼ਰਵ ਕੰਸਟਿਟੂਐਂਸੀ ਦੇ ਉਮੀਦਵਾਰ ਹੋਣਗੇ ਇਸੇ ਤਰ੍ਹਾਂ ਹੀ ਇੱਕ ਯੰਗ ਜਰਨਲਿਸਟ ਜਿਨ੍ਹਾਂ ਨੇ ਜਰਨਲਿਜ਼ਮ ਦੀ ਫੀਲਡ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ ਬਲਵਿੰਦਰ ਕੁਮਾਰ ਜੀ ਉਹ ਜਲੰਧਰ ਤੋਂ ਜਲੰਧਰ ਰਿਜ਼ਰਵ ਸੀਟ ਦੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋਣਗੇ ਇਹ ਸਾਰੇ ਸਾਡੇ ਜਿਹੜੇ ਉਮੀਦਵਾਰ ਨਾਮਜ਼ਦ ਕੀਤੇ ਗਏ ਨੇ ਕੁਝ ਸੀਟਾਂ ਇਸ ਤਰ੍ਹਾਂ ਯਾਨੀ ਜਿਹੜੀਆਂ ਪਾਰਟੀਆਂ ਨੂੰ ਅਲੋਕੇਟ ਕੀਤੀਆਂ ਗਈਆਂ ਜਿਹੜੀਆਂ ਕਿ ਵਿਦਨ ਦਾ ਨੈਕਸਟ ਫਿਊ ਡੇਸ ਉਹ ਸੀਟਸ ਦੇ ਉੱਤੇ ਇਹ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਕਰੇਗੀ ਉਹਨਾਂ ਸੀਟਸ ਦੇ ਵਿੱਚ ਕਮਿਊਨਿਸਟ ਪਾਰਟੀ ਆਫ ਇੰਡੀਆ ਨੂੰ ਫਿਰੋਜ਼ਪੁਰ ਦੀ ਸੀਟ ਅਲੋਕੇਟ ਕੀਤੀ ਗਈ ਹੈ ਇਸੇ ਤਰ੍ਹਾਂ ਹੀ ਆਰਐਮਪੀਆਈ ਪਾਸਲਾ ਸਾਹਿਬ ਜਿਹੜਾ ਹੈ ਪਾਰਟੀ ਰਿਜ਼ਰ ਰੈਵਿਊਲੂশনারੀ ਮਾਰਕਸਿਸ ਪਾਰਟੀ ਆਫ ਇੰਡੀਆ ਇਹਨਾਂ ਨੂੰ ਗੁਰਦਾਸਪੁਰ ਦੀ ਸੀਟ ਅਲੋਕੇਟ ਕੀਤੀ ਗਈ ਹੈ ਅੰਡਰ ਦ ਪੰਜਾਬ ਡੈਮੋਕਰੈਟਿਕ ਅਲਾਈਅንስ ਇਹਨਾਂ ਦੀ ਪਾਰਟੀ ਨੇ ਉੱਥੇ ਹਾਲ ਹੀ ਵਿੱਚ 2017 ਵਿੱਚ ਅਸੈਂਬਲੀ ਇਲੈਕਸ਼ਨਾਂ ਪਾਰਟਿਕੁਲਰਲੀ ਪੋਆ ਤੇ ਦੀਨਾ ਨਗਰ ਜਾਂ ਹੋਰਨਾ ਏਰੀਆਜ਼ ਵਿੱਚ ਅਸੈਂਬਲੀ ਇਲੈਕਸ਼ਨਾਂ ਲੜ ਕੇ ਸਤਕਾਰਯੋਗ ਵੋਟ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜ਼ਾਹਰ ਵੈਸੇ ਵੀ ਇਹ ਜਿਹੜੀਆਂ ਜੱਥੇਬੰਦੀਆਂ ਨੇ ਪਾਰਟੀਆਂ ਨੇ ਸੀਪੀਆਈ ਤੇ ਆਰਐਮਪੀਆਈ ਇਹ ਲੋਕਾਂ ਦੇ ਇਸ਼ੂਜ਼ ਦੀ ਅਰਸੇ ਤੋਂ ਜੂਝਣੀਆਂ ਨੇ ਅਰਸੇ ਤੋਂ ਜੂਝਣੀਆਂ ਐਂਡ ਦੇ ਹੈਵ ਨੈਵਰ ਕੰਪਰੋਮਾਈਜ਼ਡ ਆਈਡੀਓਲੋਜੀ ਐਂਡ ਪ੍ਰਿੰਸੀਪਲਸ ਵੈਨ ਇਟ ਕਮਸ ਟੂ ਦਾ ਨੇਸ਼ਨ ਔਰ ਵੈਨ ਇਟ ਕਮਸ ਟੂ ਦਾ ਸਟੇਟ ਇਸੇ ਤਰ੍ਹਾਂ ਹੀ ਲੋਕ ਇਨਸਾਫ ਪਾਰਟੀ ਦੀ ਜਿਹੜੀ ਦੂਸਰੀਆਂ ਸੀਟਾਂ ਨੇ ਉਹਨਾਂ ਵਿੱਚ ਲੁਧਿਆਣਾ ਐਲੋਕੇਟ ਹੋਈ ਹੈ ਬੈਂਸ ਸਾਹਿਬ ਦੀ ਪਾਰਟੀ ਨੂੰ ਔਰ ਇਹਨਾਂ ਨੂੰ ਇੱਕ ਸੀਟ ਅੰਮ੍ਰਿਤਸਰ ਦੀ ਐਲੋਕੇਟ ਕੀਤੀ ਗਈ ਹੈ ਬੈਂਸ ਸਾਹਿਬ ਦੀ ਪਾਰਟੀ ਨੂੰ ਔਰ ਇਸੇ ਤਰ੍ਹਾਂ ਹੀ ਸਾਡੀ ਪਾਰਟੀ ਨੂੰ ਦੂਸਰੀ ਸੀਟ ਜਿਹੜੀ ਅਸੀਂ ਫਿਲਹਾਲ ਲਈ ਸੀਗੀ ਉਹ ਤੀਸਰੀ ਸੀਟ ਜਿਹੜੀ ਆ ਉਹ ਪੰਜਾਬ ਏਕਤਾ ਪਾਰਟੀ ਦੀ ਉਹ ਬਠਿੰਡਾ ਹੈ ਇਹ ਜਿਹੜੀਆਂ ਸੀਟਸ ਹੈ ਦੇਤੇ ਹਲੇ ਕੈਂਡੀਡੇਟਸ ਅਨਾਉਂਸ ਨਹੀਂ ਕੀਤੇ ਗਏ ਸੰਗਰੂਰ ਹੈਜ਼ ਬੀਨ ਲਿਫਟ ਓਪਨ ਉਹਦੇ ਕੁਝ ਸਪੈਸ਼ਲ ਸਰਕਮਸਟੈਂਸਸ ਨੇ ਅਸੀਂ ਉਹਦੇ ਵਿੱਚ ਮਜਬੂਤੀ ਦੇ ਨਾਲ ਥੋਸਟ ਨਿਕਲ ਉਮੀਦਵਾਰ ਉਤਾਰ ਕੇ ਤੇ ਜਿਹੜੇ ਫਰਜ਼ੀ ਇੱਥੇ ਪੰਜਾਬ ਦੇ ਵਿੱਚ ਇਨਕਲਾਬ ਦੇ ਨਾਰੇ ਲਾਉਂਦੇ ਰਹੇ ਅਸੀਂ ਇਨਸ਼ੋਰ ਕਰਾਂਗੇ ਕਿ ਕਾਂਗਰਸ ਡਿਫੀਟ ਹੋਵੇ ਅਕਾਲੀ ਦਲ ਡਿਫੀਟ ਹੋਵੇ ਔਰ ਉਸ ਸੀਟ ਦੇ ਉੱਤੇ ਫਰਜ਼ੀ ਇਨਕਲਾਬੀ ਵੀ ਜਿਹੜੇ ਡਿਫੀਟ ਕੀਤੇ ਜਾਣ ਸੋ ਇਸ ਲਈ ਸੰਗਰੂਰ ਨੂੰ ਹਲੇ ਫੋਰ ਦਾ ਟਾਈਮ ਬੀਂਗ ਓਪਨ ਰੱਖਿਆ ਗਿਆ ਵਾ ਮੈਂ ਜਿਹੜਾ ਕੰਮ ਪਹਿਲਾਂ ਕਰਦਾ ਸੀਗਾ ਮੈਂ ਹੁਣ ਇੰਟਰੋਡਿਊਸ ਕਰਾ ਦਿੰਨਾ ਆ ਔਨ ਦਾ ਐਕਸਟ੍ਰੀਮ ਲੈਫਟ ਔਨ ਮਾਈ ਚੇਅਰ ਮੰਗਤਰਾਮ ਪਾਸਲਾ ਜੀ ਨੇ ਜਿਹੜੇ ਕਿ ਰੈਵੋਲੂਸ਼ਨਰੀ ਮਾਰਕਸਿਸ ਪਾਰਟੀ ਔਫ ਇੰਡੀਆ ਦੇ ਪ੍ਰਧਾਨ ਨੇ ਔਰ ਜਨਰਲ ਸੈਕਟਰੀ ਕਹਿੰਦੇ ਨੇ ਇਹਨਾਂ ਨੂੰ ਇਹ ਨੈਸ਼ਨਲ ਲੈਵਲ ਦੇ ਜਨਰਲ ਸੈਕਟਰੀ ਨੇ ਇਹਨਾਂ ਦੇ ਵੈਸੇ ਜਿਹੜੇ ਸਟੇਟ ਦੇ ਜਨਰਲ ਸੈਕਟਰੀ ਨੇ ਹਰਕਮਨ ਸਿੰਘ ਜੀ ਨੇ ਸਾਡੇ ਨਾਲ ਇੱਧਰ ਖੜੇ ਨੇ ਔਨ ਦਾ ਲੈਫਟ ਬੈਕ ਇਸੇ ਤਰ੍ਹਾਂ ਹੀ ਤੁਸੀਂ ਸਾਰੇ ਜਾਣਦੇ ਹੋ ਕਿ ਰਿਸ਼ਪਾਲ ਸਿੰਘ ਜੀ ਰਾਜੂ बहुजन समाज पार्टी ਦੇ ਪ੍ਰੈਜ਼ੀਡੈਂਟ ਨੇ اور ਸਾਡੀ ਲਗਾਤਾਰ ਸਾਰੇ ਗੱਠ ਜੋੜ ਦੀਆਂ ਮੀਟਿੰਗਾਂ ਵਿੱਚ ਹਮੇਸ਼ਾ ਹਿੱਸਾ ਲਿਆ ਆ ਪਾਵਾਂ ਕਿ ਦੂਸਰੀਆਂ ਕੁਝ ਲੋਕ ਐਵੇਂ ਜਿੱਕੇ ਕਹਿੰਦੇ ਹੁੰਦੇ ਆ ਕਿ ਹੋਛੀ ਰਾਜਨੀਤੀ ਦਾ ਸਬੂਤ ਦੇ ਕੇ ਚਲਾਕੀ ਵਾਲੀ ਪੋਲਿਟਿਕਸ ਦਾ ਇਹਨਾਂ ਦਾ ਕਲੇਮ ਕਰਦੇ ਰਹੇ ਨੇ ਲੇਕਿਨ ਇਹ ਹਮੇਸ਼ਾ ਇਹਨਾਂ ਨੇ ਹਮੇਸ਼ਾ ਪੰਜਾਬ ਡੈਮੋਕ੍ਰੈਟਿਕ ਲਾਇੰਸ ਦਾ ਗੱਠ ਜੋੜ ਦਾ ਸਾਥ ਦਿੱਤਾ ਮੇਰੇ ਛੋਟੇ ਵੀਰ ਨੇ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਲੋਕਨ ਸਾਹਿਬ ਪਾਰਟੀ ਦੇ ਪ੍ਰੈਜ਼ੀਡੈਂਟ ਸਾਡੇ ਮੇਰੇ ਵੱਡੇ ਭਰਾ ਨੇ ਡਾਕਟਰ ਸਾਹਿਬ ਗਾਂਧੀ ਜੀ ਜਿਹੜੇ ਕਿ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਅ ਅਗਰ ਕਿਤੇ ਇਸ ਤਰ੍ਹਾਂ ਦੇ ਮੈਂਬਰ ਪਾਰਲੀਮੈਂਟ ਮਿਲੇ ਹੁੰਦੇ ਤਾਂ ਅੱਜ ਦੇਸ਼ ਦੀ ਪਾਰਲੀਮੈਂਟ ਵਿੱਚ ਅ ਕਿਰਤੀਆਂ ਦੇ ਕਾਮਿਆਂ ਦੇ ਕਿਸਾਨਾਂ ਦੇ ਵਪਾਰੀਆਂ ਦੇ ਨੌਜਵਾਨਾਂ ਦੇ ਇਸ਼ੂਸ ਡਿਸਕਸ ਤੇ ਡਿਬੇਟ ਹੋਇਆ ਕਰਨੇ ਸੀਗੇ ਥਿਸ ਇਜ਼ ਦ ਕਾਈਂਡ ਆਫ ਪਾਰਲੀਮੈਂਟ ਦੈਟ ਵੀ ਆਰ ਲੁਕਿੰਗ ਫੋਰ ਔਨ ਡਾਕਟਰ ਸਾਹਿਬ ਦੇ ਨਾਲ ਬੰਦ ਸਿੰਘ ਜੀ ਬਰਾੜ ਨੇ ਜਿਹੜੇ ਸਿੱਖੀ ਨੇ ਸੀਪੀਆਈ ਦੇ ਯਾਨੀ ਕਿ ਪ੍ਰੈਜ਼ੀਡੈਂਟ ਨੇ ਸੀਪੀਆਈ ਪੰਜਾਬ ਦੇ ਔਰ ਇਸੇ ਤਰ੍ਹਾਂ ਹੀ ਨਾਲ ਡਾਕਟਰ ਚੀਮਾ ਨੇ ਜਿਹੜੇ ਕਿ ਡਾਕਟਰ ਗਾਂਧੀ ਦੇ ਬਹੁਤ ਮਾਨਯੋਗ ਕਲੀਕ ਨੇ ਪੰਜਾਬ ਮੰਚ ਦੇ ਤੇ ਪਿੱਛੇ ਜਿਹੜੇ ਉਮੀਦਵਾਰ ਐਲਾਨ ਕੀਤੇ ਗਏ ਨੇ ਉਹ ਵੀ ਸਾਡੇ ਨਾਲ ਸਤਕਾਰਯੋਗ ਉਮੀਦਵਾਰ ਜਿਹੜੇ ਕੁਝ ਖੜੇ ਨੇ ਕੁਝ ਅੱਜ ਨਹੀਂ ਪਹੁੰਚ ਸਕੇ ਕਿਉਂਕਿ ਮੌਸਮ ਵੀ ਖਰਾਬ ਸੀਗਾ ਔਰ ਸਮੇਂ ਦੀ ਘਾਟ ਹੋਣ ਕਰਕੇ ਐਟ ਦਾ ਸ਼ਾਰਟ ਨੋਟਿਸ ਸੋ ਅਗਲੀ ਜਿਹੜੀ ਮੀਟਿੰਗ ਸਾਡੀ ਹੋਵੇਗੀ ਉਹ ਅਸੀਂ ਉਹਦੇ ਤੇ ਜਿੱਦਾਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਕਿ ਕਾਮਨ ਮਿਨਿਮਮ ਪ੍ਰੋਗਰਾਮ ਵੀ ਐਲਾਨ ਕਰਾਂਗੇ ਔਰ ਜਿਹੜੇ ਬਕਾਇਆ ਕੈਂਡੀਡੇਟ ਸੋਣਗੇ ਉਹ ਉਸ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਨ ਤੱਕ ਜਾਵਾਂਗੇ ਸੋ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਇੱਥੇ ਆਉਣ ਤੇ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੇ ਆਂ ਸਰ ਸਾਹਿਬ ਤੁਸੀਂ ਕੀ ਹੈ ਕਿ ਤੁਸੀਂ ਆਦਮੀ ਨੂੰ ਕਿਹਾ ਕਿ ਆ ਕੇ ਤੁਹਾਡਾ ਸਾਥ ਦੇਣ ਜਿਉਂਦੇ ਨੇ ਸਾਥ ਤਾਂ ਫਿਰ ਕੀ ਦੁਆਰਾ ਤੋਂ ਰਿਸਿਵਲ ਹੋਊਗੀ ਸਿੱਧਾ ਇਹ ਜਿਹੜੀਆਂ ਸੀਟਸ ਅਲੋਕੇਟ ਹੋ ਗਈਆਂ ਦੇ ਆ ਫਾਈਨਲੀ ਕਿਹੜੀਆਂ ਤਕਸਾਲੀ ਇਕਾਲੀ ਦਲ ਅਗਰ ਉਹ ਵਾਕਈ ਕਹਿੰਦੇ ਕਿ ਅਸੀਂ ਬਾਦਲਾਂ ਨੂੰ ਡਿਸਪਲੇਸ ਕਰਨਾ ਚਾਹੁੰਦੇ ਆ ਬਾਦਲ ਦਾ ਪਰਿਵਾਰ ਬਾਅਦ ਤੇ ਟੱਬਰ ਦਾ ਰਾਜ ਖਤਮ ਕਰਨਾ ਚਾਹੁੰਦੇ ਆ ਤੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਦੀ ਈਗੋ ਬਣਾ ਕੇ ਤੇ ਆਪ ਹੀ ਵਨ ਸਾਈਡਡ ਸੀਟਾ ਅਨਾਉਂਸ ਨਹੀਂ ਕਰਨੀਆਂ ਚਾਹੀਦੀਆਂ ਸੋ ਹੈਗਾ ਕਿਉਂ ਨਹੀਂ देयर इज स्टिल ਵਨ ਸੀਟ दैट इज ਓਪਨ ਅਸੀਂ ਕਨਸਿਡਰ ਕਰਾਂਗੇ ਕੋਈ ਗੱਲ ਨਹੀਂ ਇਹਦੇ ਚ ਵਨ ਆਫਟਰ ਆਲ ਇਟ ਇਜ਼ ਨਾਟ ਆਰ ਫਾਲਟ ਜਦੋਂ ਉਹ ਵਾਕ ਆਊਟ ਕਰਕੇ ਗਏ ਐਲਾਈਅੰਸ ਤੋਂ ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ ਸੀ ਸਿਰਫ ਜੇディ ਉਹ ਆਤੇ ਹਨ ਇੱਕ ਹੀ ਸੀਟ ਮਿਲੇਗੀ ਅਭੀ ਇਹ ਸਾਫ ਸੰਕੇਤ ਹੈ ਕਿ ਹੋਰ ਕੋਈ ਸੰਭਾਵਨਾ ਬਚੀ ਨਹੀਂ ਹੈ ਤੁਹਾਡੇ ਸਾਹਮਣੇ ਅਸੀਂ ਸਭ ਕੁਝ ਥ੍ਰੈਡ ਬੇਅਰ ਕਰਤਾ ਜੋ ਅਸੀਂ ਗੱਲਬਾਤ ਉਪਰੰਤ ਫੈਸਲਾ ਲਿਆ ਵਾ ਉਹ ਫੈਸਲਾ ਤੁਹਾਨੂੰ ਅਸੀਂ ਸਾਰਾ ਕੁਝ ਸੁਣਾ ਦਿੱਤਾ ਵਾ ਅਗਰ ਕੋਈ ਸਰਕਮਸਟਾਂਸਸ ਬਦਲਣਗੇ ਤਾਂ ਸਾਰੇ ਹੀ 6 ਦੇ 6 ਪਾਰਟੀਆਂ ਦੁਬਾਰਾ ਕੋਈ ਅਗਰ ਰੀਕਨਸਿਡਰੇਸ਼ਨ ਦਾ ਮੌਕਾ ਆਇਆ ਤਾਂ ਇਹਨਾਂ ਸਾਰਿਆਂ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਫੈਸਲਾ ਕੋਈ ਵੀ ਸੀਟ ਬਦਲੀ ਨਹੀਂ ਜਾਏਗੀ ਅਮਰਿੰਦਰ ਸਰ ਸਰ ਅਮਰਿੰਦਰ ਸਰ ਤੇ ਸੰਗਰੂ ਕਿਹੜੀ ਪਾਰਟੀ ਦੇ ਚਾਹੀਏ ਅਮਰਿੰਦਰ ਸਰ ਦੇ ਦਿੱਤੀ ਹੋਈ ਹੈ ਲੋਕਨ ਸਾਹਿਬ ਪਾਰਟੀ ਨੂੰ ਸੰਗਰੂ ਵੀ ਹੈ ਕੈਪਟਨ ਟੂ ਓਪਨ ਫॉर ਸਪੈਸ਼ਲ ਸਰਕਮਸਟੈਂਸਸ ਉਹ ਅਸੀਂ ਆਉਣ ਵਾਲੇ ਸਹੀ ਸਮੇਂ ਦੇ ਉੱਤੇ ਫੈਸਲਾ ਕਰਾਂਗੇ ਖੈਰਾਬਾਦ ਤੁਸੀਂ ਬਟੰਡੇ ਤੋਂ ਉਮੀਦਵਾਰ ਹੋਵੋਗੇ ਜਾਂ ਨਹੀਂ ਦੇਖੋ ਗੱਲ ਇਹ ਆਏਗਾ ਕਿ ਮੈਂ ਮੈਂ ਅਗਰ ਅਸੀਂ ਮੇਰੀ ਪਾਰਟੀ ਫੈਸਲਾ ਕਰਦੀ ਹੈ ਮੇਰੇ ਲੜਨ ਦਾ ਤਾਂ ਮੇਰੇ ਲੜਨ ਦਾ ਮਕਸਦ ਹੈਗਾ ਕਿ ਅਸੀਂ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਤਬਾਹ ਕੀਤਾ ਜਿਨ੍ਹਾਂ ਨੇ ਪੰਜ ਪੰਜ ਵਾਰ ਜਿਨ੍ਹਾਂ ਦੇ ਪਰਿਵਾਰ ਨੇ ਚੀਫ ਮਿਨਿਸਟਰ ਬਣ ਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋੜ ਵੜਿਆ ਅੱਜ ਹੀ ਸਮਜੀਤ ਸਿੰਘ ਬੈਂਸ ਆਨਲਾਈਨ ਨਸ਼ਾ ਪਰਚੇਸ ਕਰਕੇ ਆਏ ਨੇ ਓਪਨ ਮਾਰਕੀਟ ਵਿੱਚ ਲੁਧਿਆਣਾ ਚੀਮਾ ਮੰਡੀ ਦੇ ਵਿੱਚ ਸਾਡੇ ਬੱਚੇ ਮਰ ਰਹੇ ਨੇ ਤਰਾ ਤਰਾ ਕਰ ਰਹੇ ਨੇ ਬਠਿੰਡੇ ਦੇ ਵਿੱਚ ਮੈਂ ਬਹੁਤ ਸਾਰੇ ਡਰੱਗ ਪੀੜਤ ਮੋਤਾਂ ਦੇ ਘਰਾਂ ਦੇ ਵਿੱਚ ਜਾ ਕੇ ਆਇਆ ਵਾਂ ਸਾਡੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਬੱਚੇ ਬੇਰੋਜ਼ਗਾਰ ਟੈਂਕੀਆਂ ਤੇ ਹਸਪਤਾਲਾਂ ਦੀਆਂ ਛੱਤਾਂ ਤੋਂ ਛਾਲਾਂ ਮਾਰ ਕੇ ਲੱਤਾਂ ਬਾਵਾ ਤੋਂ ਚੂਲੇ ਤੜਾ ਰਹੇ ਨੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਣ ਤੇ ਮਜਬੂਰ ਕਰ ਦਿੱਤੇ ਇਸ ਪਰਿਵਾਰ ਨੇ ਔਰ ਇਸ ਤੋਂ ਇਲਾਵਾ ਜੋ ਰੈਂਪੈਂਟ ਕਰਪਸ਼ਨ ਕੀਤੀ ਹਜ਼ਾਰਾਂ ਕਰੋੜਾਂ ਦੀ ਪ੍ਰੋਪਰਟੀਆਂ ਬਣਾਈ ਜਿਹਦੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਜਾਂਚ ਨਹੀਂ ਕੀਤੀ ਨਾ ਨਸ਼ੇ ਦੇ ਤਸਕਰਾਂ ਦੇ ਖਿਲਾਫ ਕੀਤੀ ਤੇ ਨਾ ਹੀ ਕਿਸੇ ਇਲਗੋਟਨ ਵੈਲਥ ਦੇ ਖਿਲਾਫ ਕੀਤੀ ਸੋ ਮੇਰਾ ਮਕਸਦ ਉਹਨਾਂ ਨੂੰ ਚੁਣੌਤੀ ਦੇਣਾ ਹੈ ਪਰ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਹਰਸਿੰਗਰਤ ਕੌਰ ਨੂੰ ਕਿ ਮੈਨੂੰ ਪਤਾ ਲੱਗ ਰਿਹਾ ਵਾ ਕਿ ਉਹ ਬਠਿੰਡਾ ਛੱਡ ਕੇ ਫਿਰੋਜ਼ਪੁਰ ਜਾ ਰਹੇ ਨੇ ਸੋ ਉਹਨਾਂ ਨੂੰ ਡਿਸਾਈਡ ਕਰ ਲੈਣ ਦਿਓ ਪਹਿਲਾਂ ਕਿ ਉਹ ਕਿੱਥੋਂ ਲੜਨਾ ਚਾਹੁੰਦੇ ਨੇ ਕੀ ਉਹ ਪਟਿੰਡੇ ਤੋਂ ਭੱਜ ਰਹੇ ਨੇ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਉਸ ਤੋਂ ਬਾਅਦ ਸਾਡਾ ਪੰਜਾਬ ਡੈਮੋਕ੍ਰੈਟਿਕ ਐਲਾਈਅੰਸ ਅਤੇ ਮੇਰੀ ਆਪਣੀ ਪਾਰਟੀ ਪੰਜਾਬ ਸਾਡੀ ਆਪਣੀ ਪਾਰਟੀ ਪੰਜਾਬ ਇਕਤਾ ਪਾਰਟੀ ਇਹਦੇ ਤੇ ਟੁਕਮਾ ਫੈਸਲਾ ਟੁਕਮੇ ਸਵੇਂ ਤੇ ਲੈਣਾ ਸਰ ਸਰੋਤ ਫਿਰੋਜ਼ਪੁਰ ਚੰਨਿਆ ਜਾਂਦੀ ਆ ਤਾਂ ਵੀ ਕੋਈ ਅਗਲਾ ਬਦਲ ਵੀ ਹੋ ਸਕਦੀ ਆ ਨਹੀਂ ਜਿਹੜਾ ਆਦਮੀ ਆਪਣੀ ਸੀਟ ਹੀ ਛੱਡ ਕੇ ਭੱਜ ਗਿਆ ਉਹ ਤਾਂ ਫਿਰ ਮਤਲਬ ਪਹਿਲੀ ਤਾਂ ਉਹਦੀ ਮੋਰਲ ਡੀਫੀਟ ਹੋ ਚੁੱਕੀ ਆ ਜਿਨ੍ਹਾਂ ਨੇ ਕਹਿੰਦੇ ਆ ਕਿ ਅਸੀਂ ਸਾਰਾ ਜ਼ੋਰ ਉੱਥੇ ਲਾਤਾ ਸਾਰੀ ਦੌਲਤ ਉੱਥੇ ਝੋਕ ਦਿੱਤੀ ਔਰ ਇੰਨਾ ਭ੍ਰਿਸ਼ਟਾਚਾਰ ਉੜਾਇਆ ਪਿਛਲੀ ਾਰ ਜੋ ਸੀਤਾ ਪੈਸੇ ਵੰਡੇਗੇ ਜੋ ਸ਼ਰਾਬਾਂ ਤੇ ਡੋਡੇ ਵੰਡੇਗੇ ਉਹ ਉਹਨਾਂ ਦੀ ਮੋਰਲ ਡੀਫੀਟ ਹੋਵੇਗੀ ਆਫਟਰ ਦੈਟ ਵੀ ਵਿਲ ਡਿਸਾਈਡ ਵਾਟ ਟੂ ਡੂ ਇਨ ਦ ਨੈਕਸਟ ਬੋਟ ਸੀਪਾ ਨੂੰ ਸੀਟ ক্লোਜ਼ ਕਰ ਦਿੱਤੀਗੇ ਪਰ ਫਿਰੋਜ਼ਪੁਰ ਅਜੇ ਤੇ ਮਜ਼ਬੂਤ ਮੰਡੀ ਜਾਂਦੇ ਕਾਮਨਿਸਟ ਉਹ ਬਠਿੰਡਾ ਸੀਟ ਹੈ ਜੇ ਉੱਥੇ ਕਹਿੰਦੇ ਆ ਸਿੰਮਰ ਜੀ ਸਿੰਘ ਵਾਸਟੜੇ ਕਰਨਗੇ ਜੇ ਭਾਵੀ ਦੀ ਬਾਤ ਨੂੰ ਸੁਣੇਵਾਰ ਹੋਈ ਨਹੀਂ ਕਾਮਨਿਸਟ ਕਿੱਥੇ ਸਟਰੋਂਗ ਨੇ ਯੂ ਵਿਲ ਨਾਟ ਡਿਸਾਈਡ ਨਾ ਇਟ ਇਜ਼ ਫਾਰ ਦ ਪਾਰਟੀ ਟੂ ਡਿਸਾਈਡ ਦੋ ਪਾਰਟੀ ਸੰਘਰੂਤੋਂ ਜਿਹੜਾ ਬਰਗਾੜੀ ਮੋਰਚਾ ਲੱਗਿਆ ਸੀਗਾ ਉਹ ਪਤਾ ਲੱਗ ਰਿਹਾ ਵੀ ਸੰਘਰੂਤੋਂ ਜਿਹੜੇ ਹੈਗੇ ਆ ਉਹਨਾਂ ਬਲੂਮੀਦਵਾਰ ਮਤਲਬ ਉੱਥੇ ਲੜਨ ਭਾਈ ਗੁਰਬੀਰ ਜੀ ਲੱਗਾ ਜਾਂਦਾ ਆ ਯਾਰ ਤੁਹਾਡਾ ਜਿਹੜਾ ਗੱਲਬਾਤ ਉਹ ਗੁਰਬੀਰ ਜੀ ਨੂੰ ਨਹੀਂ ਸਾਡਾ ਇਸ ਵਕਤ ਸਾਡਾ ਜਿਹੜਾ ਬਰਗਾੜੀ ਮੋਰਚਾ ਸੀ ਉਹਨਾਂ ਦੇ ਨਾਲ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਨਾਲ ਕੋਈ ਗੱਠ ਜੋੜਨੇਗਾ ਗੱਠ ਜੋੜ ਤੁਹਾਡੇ ਸਾਹਮਣੇ ਬੈਠਾ ਵਾ ਔਰ ਅਸੀਂ ਸੀਟ ਸਾਰੀਆਂ ਅਲੋਕੇਟ ਕਰ ਦਿੱਤੀਆਂ ਵਾ ਸੋ देयर इज ਅਸੀਂ ਕਿਸੇ ਇਸ ਤਰ੍ਹਾਂ ਦੇ ਨਾਲ ਕਿਸੇ ਵੀ ਧਿਰ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਜਿਹੜੇ ਕੁਝ ਬਿਯੋਂਡ ਕਨਸਟੀਟਿਊਸ਼ਨ ਗੱਲਾਂ ਕਰਦੇ ਨੇ ਅਸੀਂ ਉਹਨਾਂ ਦੇ ਨਾਲ ਨਹੀਂ ਗੱਲ ਚੋਟ ਕਰ ਸਕਦੇ ਵੀ ਹੈਵ ਟੂ ਵੀ ਆਰ ਅ ਪਾਰਟ ਐਂਡ ਪਾਰਸਲ ਆਫ ਦਿਸ ਕੰਟਰੀ ਐਂਡ ਵੀ ਬਲੀਵ ਇਨ ਦਾ ਕਨਸਟੀਟਿਊਸ਼ਨ ਆਫ ਦਿਸ ਕੰਟਰੀ ਥੈਰਫੋਰ ਵੀ ਵਿਲ ਬੀ ਫਾਈਟਿੰਗ ਇਨ ਅਕੋਰਡੈਂਸ ਵਿਦ ਦਾ ਕਨਸਟੀਟਿਊਸ਼ਨ ਐਂਡ ਆਵਰ ਡਿਮਾਂਡ ਸਾਡੀਆਂ ਮੰਗਾਂ ਬਹੁਤ ਨੇ ਲੈਜੀਟਿਮੇਟ ਪਰ ਉਸ ਦੇਰੇ ਦੇ ਵਿੱਚ ਨੇ ਕੋਈ ਵੀ ਪਾਰਟੀ ਕੋਈ ਤਿਰ ਜਿਹੜੀ ਜਿਹੜੀ ਇਸ ਦਾਇਰੇ ਤੋਂ ਬਾਹਰ ਹੈਗੀ ਐਸ ਉਹਨਾਂ ਦੇ ਨਾਲ ਸਾਡਾ ਕੋਈ ਗੱਟ ਚੋੜ ਨਹੀਂ। ਚੰਡੀਗੜ੍ਹ ਬਾਰੇ ਕੀ ਆਪਰ ਦਾ ਫੈਸਲਾ ਹੋਵੇਗਾ ਜੀ ਬੰਨਾ? ਚੰਡੀਗੜ੍ਹ ਦੀ ਸੀਟ ਬਾਰੇ। ਚੰਡੀਗੜ੍ਹ ਦੀ ਸੀਟ ਬਾਰੇ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਫੈਸਲਾ ਦੇਖ ਲਵਾਂਗੇ। ਵੇਟ ਐਂਡ ਵਾਚ ਕਰਾਂਗੇ ਹਲੇ ਫਿਲਹਾਲ ਜਿੰਨੀਆਂ ਸੀਟਾਂ ਦਾ ਅੱਜ ਅਸੀਂ ਐਲਾਨ ਕਰਨਾ ਸੀਗਾ ਉਹ ਤੁਹਾਨੂੰ ਸਾਰਿਆਂ ਨੂੰ ਅਸੀਂ ਦੱਸ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਸਵਾਗਤ। ਅਗਰ ਕੋਈ ਹੋਰ ਸਵਾਲ ਪੁੱਛਣਾ ਹੋਵੇ ਕਿਸੇ ਨੂੰ। ਯੋ ਮੋਸਟ ਵਾਕ। ਥੈਂਕ ਯੂ। ਹੱਥ ਤਾਂ ਪਹਿਲਾਂ ਵੀ ਕਰ ਚੁੱਕੇ ਵੈਸੇ ਕਰਨੇ। ਕੀ ਹੋ ਗਿਆ ਹੱਥਾਂ ਵਾਲਾ ਕੱਥ ਹੋ ਗਿਆ। ਪਹਿਲਾਂ ਕਰ ਚੁੱਕੇ ਆਂ ਅਸੀਂ। ਪਹਿਲਾਂ ਕਰ ਚੁੱਕੇ ਆਂ। ਆ ਸਹੀ ਹੈਗਾ। ਆ ਜਿਹੜਾ ਪੋਜ਼ ਸਹੀ ਹੈ। ਪਿਛਲੇ ਵੀ ਆ ਜਾਣ ਮੈਂ ਵਿੱਚ। ਮੈਂ ਛੋਣੇ ਜਿਹੇ ਦੋ। ਉਹਦਾ ਇਦਾਂ ਹੱਥ ਫੜਨੇ ਤਾਂ ਫੜ ਲੈਨੇ। ਇਹ ਕੋਈ ਗੱਲ ਨਹੀਂ ਆ ਵੀ ਬੰਦਿਆ ਬਣਾ। ਆ ਲਓ ਆ ਲਓ। ਆ ਫੜ ਲਓ। ਹਰ ਵਾਰੀ ਉੱਤੇ ਹੱਥ ਕਰਨਾ ਆਉਣਾ ਨਾ। ਮਗਲੇ ਵੀ ਫੜ ਲਓ ਤੁਸੀਂ। ਹੱਡੀਆਂ ਤੇਰਾ ਹੋਰ